ਚੜ੍ਹਾ ਆਇਆ ਆਪਦੀ ਭਰਜਾਈ ਨੂੰ ਪੇਕਿਆਂ ਦੀ ਬੱਸ?
ਹੋਰ ਆ, ਮੰਮੀ ਨੇ ਕਿਹਾ ਸੀ ਯਾਰ, ਤਾਂ ਮੈਂ ਛੱਡ ਆਇਆ।
ਸਾਰੇ ਸਰੀਕੇ ਕਬੀਲੇ ਵਿੱਚ ਨਾ ਜਿੰਨੀਆਂ ਨੂੰਹਾਂ ਆਈਆਂ ਨੇ, ਸਾਰਿਆਂ ਦੇ ਵਿੱਚੋਂ ਵੀਰਪਾਲ ਦੀ ਟੌਰ ਹੈ, ਨਾਲੇ ਇਹਦੇ ਪੇਕਿਆਂ ਦੀ। ਹਾਏ ਹਾਏ।
ਮੰਮੀ, ਆ ਗਏ ਤੁਸੀਂ? ਚਾਹ ਬਣਾ ਦਾਂ?
ਚਾਹ ਤਾਂ ਮੈਂ ਪੀਣੀ ਨਹੀਂ। ਤੂੰ ਅੱਜ ਮੇਰੇ ਬਾਹਲੀ ਲਵੇ ਜਿਹੀ ਲੱਗਦੀ ਜਾਂਦੀ ਹੈ, ਗੱਲ ਕੀ ਹੈ?
ਨਾ ਠੰਡ ਹੈ, ਮੈਂ ਤਾਂ ਤਾਂ ਪੁੱਛੀ ਸੀ, ਮੈਂ ਕਿਹਾ ਚਾਹ ਕਰ ਦਿੰਨੀ ਆ।
ਠੰਡ ਤਾਂ ਕੱਲ ਵੀ ਸੀ, ਕੱਲ ਤਾਂ ਤੈਂ ਪੁੱਛਿਆ ਨਹੀਂ, ਅੱਜ ਕਿਵੇਂ ਪੁੱਛਣ ਲੱਗ ਗਈ? ਪਤਾ ਹੀ ਹੈ ਮੈਨੂੰ ਤੇਰਾ।
ਚਾਹ ਵਾਲੀ ਤਾਂ ਮੰਮੀ ਕੋਈ ਗੱਲ ਨਹੀਂ, ਕੱਲ ਵੀਰਪਾਲ ਨੇ ਫੜਾਤੀ ਹੋਣੀ, ਅੱਜ ਮੈਂ ਪੁੱਛ ਲਈ। ਮੈਂ ਤਾਂ ਐਂ ਕਹਿੰਦੀ ਸੀ, ਮੈਂ ਆਪਦੇ ਪੇਕੀ ਜਾ ਆਵਾਂ, ਮੇਰਾ ਬਾਹਲਾ ਜੀ ਕਰਦਾ ਮੇਰੀ ਮਾਂ ਨੂੰ ਮਿਲਣ ਨੂੰ।
ਹੁਣ ਆਈ ਹੈ ਅਸਲ ਗੱਲ ਜ਼ਬਾਨ ਤੇ ਵੀ ਕਾਹਤੋਂ ਮੈਨੂੰ ਤੂੰ ਚਾਹ ਪੁੱਛਦੀ ਹੈ ਵਾਰੀ ਵਾਰੀ।
ਮੰਮੀ, ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਕਿੰਨਾ ਟਾਈਮ ਹੋ ਗਿਆ ਗਈ ਨੂੰ, ਹੁਣ ਮੇਰਾ ਜੀ ਕਰਦਾ ਜਾਣ ਨੂੰ, ਮੈਨੂੰ ਜਾ ਆਉਣ ਦਿਓ।
ਮੰਮੀ, ਐ ਕਿਉਂ ਕਰਦੀ ਹੁੰਨੀ ਐ? ਜਾ ਆਉਣ ਦੇ ਜੇ ਜਾਂਦੀ ਐ ਪੇਕੇ।
ਤੈਂ ਕੀ ਲੈਣਾ ਬੁੜੀਆਂ ਵਾਲੀਆਂ ਗੱਲਾਂ 'ਚ? ਤੈਂ ਘਰ ਦਾ ਕੰਮ ਕਰਨਾ ਹੈ।
ਉਹ ਮੰਮੀ, ਐਡੀ ਤਾਂ ਨਹੀਂ ਗੱਲ ਹੈਗੀ, ਘਰ ਦੇ ਕੰਮ ਤਾਂ ਚੱਲਦੇ ਹੀ ਰਹਿੰਦੇ ਨੇ।
ਮੇਰੀ ਗੱਲ ਸੁਣ, ਹੈਂ, ਠੰਡ 'ਚ ਜਾਊਗੀ, ਆਊਗੀ ਤੇ ਬਿਮਾਰ ਹੋ ਜੂਗੀ, ਫਿਰ ਇੱਥੇ ਬਿਮਾਰ ਹੋ ਕੇ ਬੈਠੀ ਰਹੂਗੀ। ਘਰ ਦਾ ਕੰਮ ਮੈਨੂੰ ਤੇ ਵੀਰਪਾਲ ਨੂੰ ਕਰਨਾ ਪਊਗਾ ਫਿਰ। ਮੈਂ ਭਾਈ ਮੈਥੋਂ ਨਹੀਂ ਹੁੰਦਾ ਹੈਗਾ ਹੁਣ ਕੰਮ, ਤੁਸੀਂ ਤਾਂ ਸਾਰਾ ਦਿਨ ਕੰਮ ਮੈਥੋਂ ਭਾਲ ਦਿਓਗੇ।
ਵੈਸੇ ਤਾਂ ਭਾਵੇਂ ਮੈਂ ਨਾ ਹੀ ਜਾਂਦੀ, ਮੇਰੀ ਮੰਮੀ ਦੀ ਨਾ ਸਿਹਤ ਨਹੀਂ ਠੀਕ ਹੈਗੀ, ਤਾਂਹੀਓ ਮੇਰਾ ਦਿਲ ਕਰਦਾ ਸੀ ਮੈਂ ਇੱਕ ਵਾਰ ਜਾ ਕੇ ਉਹਨਾਂ ਦਾ ਹਾਲ ਚਾਲ ਪੁੱਛ ਆਵਾਂ।
ਤੇਰਾ ਭਰਾ ਹੈਗਾ ਨਾ, ਉਹ ਧਿਆਨ ਰੱਖਦਾ ਹੋਊਗਾ ਤੇਰੀ ਮਾਂ ਦਾ। ਹੈਂ, ਤੂੰ ਜ਼ਿਆਦੇ ਡਾਕਟਰਨੀ ਹੈਗੀ ਵੀ ਤੂੰ ਧਿਆਨ ਰੱਖੇਂਗੀ ਵੀ ਤੇਰੇ ਗਈ ਤੋਂ ਹੀ ਉਹ ਠੀਕ ਹੋਊ?
ਮੰਮੀ, ਹੁਣ ਤੂੰ ਦੇਖ ਲੈ, ਤੂੰ ਲੜਾਈ ਵਾਲੀਆਂ ਗੱਲਾਂ ਆਪ ਕਰਦੀ ਐ, ਫਿਰ ਤੇਰੇ ਮੂਹਰੇ ਬੋਲਣ ਲੱਗ ਜੂਗੀ, ਫਿਰ ਮੈਥੋਂ ਸਮਝਾਈ ਨਹੀਂ ਸਮਝਣੀ।
ਤੂੰ ਤਾਂ ਪੁੱਤ ਭੋਲਾ ਹੈਗਾ, ਤੈਨੂੰ ਪਤਾ ਉਹ ਕਿਉਂ ਜਾਂਦੀ ਹੈ ਪੇਕੀ?
ਮਿਲਣ ਹੀ ਜਾਂਦੀ ਐ ਮੰਮੀ, ਹੋਰ ਉੱਥੇ ਉਹਨੇ ਦੱਸ ਕੀ ਕਰਨਾ ਐ? ਤੂੰ ਐਵੇਂ ਜਾਣ ਦੇ ਵਿਚਾਰੀ ਨੂੰ।
ਨਹੀਂ ਪੁੱਤ, ਉਹ ਮੈਨੂੰ ਤਾਂ ਐਂ ਲੱਗਦਾ ਹੈਗਾ ਇੱਥੋਂ ਦਾ ਸਮਾਨ ਪੇਕੀ ਦੇ ਕੇ ਆਉਂਦੀ ਹੈ ਆਪਦੇ।
ਨਹੀਂ ਮੰਮੀ, ਭਾਵੇਂ ਉਹ ਗਰੀਬ ਐ, ਪਰ ਉਹ ਇਹੋ ਜਿਹੀ ਨਹੀਂ ਹੈਗੀ।
ਨਾਲੇ ਐ ਪੁੱਤ, ਹੈਂ, ਵੀਰਪਾਲ ਤਾਂ ਇੰਨੇ ਝੋਲੇ ਭਰ ਭਰ ਲਿਆਉਂਦੀ ਹੈ ਉੱਥੋਂ, ਇਹ ਤਾਂ ਵਾਧੂ ਦਾ ਖਰਚਾ ਕਰਕੇ ਆਊਗੀ ਉੱਥੇ।
ਚੱਲ ਮੰਮੀ, ਅੱਜ ਤਾਂ ਤੂੰ ਜਵਾਬ ਦੇਤਾ, ਅੱਗੇ ਤੋਂ ਜਵਾਬ ਨਾ ਦੇਈਂ, ਅੱਗੇ ਤੋਂ ਉਹਨੂੰ ਜਾਣ ਦੇ ਆਈਂ ਉੱਥੇ।
ਮੰਮੀ, ਕੰਮ ਤਾਂ ਮੈਂ ਸਾਰੇ ਨਿਬੇੜ ਤੇ, ਹੁਣ ਮੈਂ ਤਿਆਰ ਹੋ ਕੇ ਨਾ ਪੇਕੇ ਜਾਨੀ ਆ।
ਐਂ ਕਰ ਪੁੱਤ, ਤਿਆਰ ਹੋ ਜਾ, ਗੱਡੀ ਤੇ ਜਾ। ਐ ਹੁਣ ਤੂੰ ਬੱਸਾਂ 'ਚ ਕਿੱਥੇ ਧੱਕੇ ਖਾਂਦੀ ਫਿਰੇਂਗੀ? ਹੈਂ, ਗੱਡੀ ਘਰੇ ਖੜੀ ਐ ਆਪਣੀ।
ਨਹੀਂ ਮੰਮੀ, ਮੈਂ ਇਹਨਾਂ ਨੂੰ ਨਹੀਂ ਲੈ ਕੇ ਜਾਣਾ, ਇਹ ਉੱਥੇ ਜਾ ਕੇ ਨਾ ਕਾਹਲੀ ਕਰਦੇ ਨੇਗੇ।
ਚੱਲ ਪੁੱਤ, ਐਂ ਕਰੀਂ, ਧਿਆਨ ਨਾਲ ਜਾਈਂ, ਗੋਗੀ ਬੱਸ ਚੜ੍ਹਾ ਆਊਗਾ ਤੈਨੂੰ।
ਚੜ੍ਹਾ ਆਉਣਾ ਮੰਮੀ ਮੈਂ।
ਕੋਈ ਗੱਲ ਨਹੀਂ ਵੀਰੇ, ਜੇ ਤੈਨੂੰ ਕੰਮ ਹੈ ਤਾਂ ਤੂੰ ਆਪਦਾ ਕੰਮ ਕਰ ਲੈ, ਮੈਂ ਤਾਂ ਕੱਲੀ ਵਗ ਜੂੰਗੀ।
ਕੋਈ ਗੱਲ ਨਹੀਂ ਬਾਈ, ਮੈਂ ਚੜ੍ਹਾ ਆਉਂਗਾ।
ਕੋਈ ਨਾ ਵੀਰੇ, ਬਸ ਮੈਂ ਨਾ ਕੱਪੜੇ ਪਾਉਣੇ ਹੈਗੇ, ਮੈਂ ਕੱਪੜੇ ਪਾ ਲਾਂ। ਚੱਲ ਵੀਰੇ ਗੋਗੀ, ਮੈਂ ਤਾਂ ਹੋ ਗਈ ਤਿਆਰ।
ਚੱਲ ਬਾਈ, ਛੇਤੀ ਆ ਜਾ।
ਚੱਲ।
ਚੱਲ ਵੀਰੇ।
ਉਹ ਐਤਕੀ ਤੂੰ ਗਿਆ ਸੀ ਨਾਲ, ਤੇਲ ਕਿੰਨੇ ਦਾ ਖਾਧਾ ਗੱਡੀ ਨੇ?
ਯਾਰ, ਮੈਨੂੰ ਲੱਗਦਾ 3500 ਰੁਪਈਆ ਦਾ ਖਾ ਗਈ ਸੀਗੀ।
3500 ਦਾ ਖਾ ਗਈ ਸੀ?
ਹਾਂ।
ਤੇ ਫਿਰ ਉਹਦਾ ਐਂ ਕਰਦੇ, ਜਿਹੜਾ ਤੇਰੇ ਨਾਲ ਗਿਆ ਸੀ ਡਰਾਈਵਰ ਯਾਰ, ਉਹਦਾ ਹਿਸਾਬ ਤਾਂ ਮੈਂ ਕਹਿੰਦਾ ਮਹੀਨੇ ਦੇ ਐਂਡ ਤੇ ਹੀ ਕਰ ਦਾਂਗੇ, ਫਿਰ ਕੀ ਪਤਾ ਕਿੰਨੇ ਗੇੜੇ ਲਾਊਗਾ ਉਹ।
ਇੱਕ ਵਾਰੀ ਲਿਖ ਲੈ ਹੋਣਾ ਕਿੰਨੇ ਮਤਲਬ ਲੈਂਦਾ ਉਹ, ਉਸ ਹਿਸਾਬ ਨਾਲ।
ਤੇਰੇ ਦੋ ਗੇੜੇ ਲੱਗੇ ਸੀ ਉਹਦੇ ਨਾਲ?
ਹਾਂ, ਦੋ ਗੇੜੇ ਲੱਗੇ ਸੀਗੇ।
ਕੀ ਕਰੀਏ ਨੇ ਪੁੱਤ?
ਕੁਛ ਨਹੀਂ, ਮੰਮੀ, ਹਿਸਾਬ ਜਿਹਾ ਕਰੀ ਜਾਂਦੇ ਸੀ।
ਅੱਛਾ, ਮੈਂ ਤਾਂ ਐਂ ਕਹਿੰਦੀ ਸੀ ਵੀ ਤੁਹਾਡੀ ਭੈਣ ਆਊਗੀ।
ਅੱਛਾ।
ਉਹਨੂੰ ਮੈਂ ਕੱਪੜਾ ਲੀੜਾ ਦਵਾ ਕੇ ਲਿਆਉਣਾ, ਮੈਨੂੰ ਪੈਸੇ ਦੇ ਦਿਓ।
ਅੱਜ ਆਊਗੀ?
ਹਾਂ।
ਕੋਈ ਨਾ ਮੰਮੀ, ਦੇ ਦਾਂਗੇ, ਕੋਈ ਗੱਲ ਨਹੀਂ।
ਹੋਰ ਮੂਹਰੇ ਫਿਰ ਲੋਹੜੀ ਵੀ ਆਉਂਦੀ ਆ।
ਮੰਮੀ, 15 ਦਿਨ ਪਹਿਲਾਂ ਤਾਂ ਭੈਣ ਆ ਕੇ ਗਈ ਐ, ਉਹ ਤੂੰ ਬਥੇਰੀ ਸ਼ਾਪਿੰਗ ਕਰਾ ਕੇ ਲਈ ਆ ਉਹਨੂੰ, ਬਥੇਰਾ ਸਮਾਨ ਦਵਾ ਕੇ ਲਈ ਆ। ਹੁਣ ਦੁਬਾਰੇ 15 ਦਿਨਾਂ ਬਾਅਦ ਆਉਣਾ ਜ਼ਰੂਰੀ ਆ ਉਹਦਾ?
ਤੂੰ ਤਾਂ ਹੁਣੀ ਇੰਨਾ ਬੋਲਣ ਲੱਗ ਗਿਆ, ਕੱਲ ਨੂੰ ਦੇ ਤੇਰੇ ਘਰਾਂ ਵਾਲੀ ਆ ਗਈ, ਮੇਰੀ ਧੀ ਨੂੰ ਤਾਂ ਤੈਂ ਪੁੱਛਣੀ ਨਹੀਂਗਾ।
ਮੰਮੀ, ਤੂੰ ਐਂ ਦੱਸ, ਉਹਦੇ ਘਰ ਕਿਸੇ ਚੀਜ਼ ਦੀ ਕਮੀ ਹੈਗੀ ਐ? ਤੂੰ ਹੀ ਖਰਚਾ ਕਰੀ ਜਾਂਦੀ ਉਹਦੇ ਤੇ।
ਖਰਚਾ ਨਹੀਂ ਹੁੰਦਾ ਪੁੱਤ, ਸਾਰੀ ਜਾਇਦਾਦ ਤਾਂ ਸੋਨੂੰ ਦੇਗੀ, ਹੁਣ ਉਹਦਾ ਹੱਕ ਨਹੀਂ ਬਣਦਾ ਇੱਥੇ?
ਤੂੰ ਮੈਨੂੰ ਐਂ ਦੱਸ, ਜ਼ਮੀਨ ਜਾਇਦਾਦ ਨੂੰ ਆਪਣੇ ਮਰੱਬੇ ਨੇਗੇ?
ਦੇ ਮਰੱਬੇ ਨਹੀਂ ਗਏ, ਕਿੰਨੀ ਕੁ ਹੈਗੀ ਆ, ਉਨੀ ਕੁ ਛੱਡ ਕੇ ਤਾਂ ਗਈ ਆ, ਫਿਰ ਐਂ ਨਹੀਂ ਕਰਦੇ ਹੁੰਦੇ ਪੁੱਤ।
ਮੰਮੀ, ਕਿਉਂ ਲੜੀ ਜੰਨੀ ਆ? ਕੋਈ ਨਾ, ਦੇ ਦਾਂਗੇ ਜਿੰਨੇ ਪੈਸੇ ਹੋਏ।
ਓਏ ਆ ਫੜ ਯਾਰ, ਆਪੀ ਹਿਸਾਬ ਕਰ ਲਾ, ਇਹ ਤਾਂ ਬਣ ਗਿਆ ਸਾਰਾ ਕੁਝ।
ਓਏ ਆਇਆ, ਹਿਸਾਬ ਕਰਦੇ ਆ।
ਕਰ ਲਾ ਯਾਰ ਆਪੀ।
ਉਹ ਆਇਆ, ਕਰਦੇ ਆ।
ਇਹਦਾ ਤਾਂ ਹੁਣੀ ਬੁਰਾ ਹਾਲ ਹੈਗਾ। ਭਾਈ ਤਾਂ ਭੈਣਾਂ ਖਾਤਰ ਇੰਨਾ ਕੁਛ ਕਰਦੀ ਨਹੀਂਗੀ, ਇਹ ਤਾਂ ਜਮੀ ਨਹੀਂ ਕੁਛ ਸੋਚਦਾ ਗਾ, ਨਾ ਇਹ ਚੁੰਡੀ ਵਢਾਵੇ। ਸਵੇਰੇ ਬਗਾਨੀ ਧੀ ਆ ਗਈ, ਇਹਨੇ ਤਾਂ ਮੇਰੀ ਧੀ ਨੂੰ ਜਮੀ ਨਹੀਂ ਸਿਆਣਨਾ ਗਾ।
ਚੜਾਇਆ ਆਪਦੀ ਭਰਜਾਈ ਨੂੰ ਪੇਕਿਆਂ ਦੀ ਬੱਸ?
ਹੋਰ ਆ, ਮੰਮੀ ਨੇ ਕਿਹਾ ਸੀ ਯਾਰ, ਤਾਂ ਮੈਂ ਛੱਡਿਆ ਆ।
ਹੁਣ ਤੁਸੀਂ ਦੇਖ ਲਓ ਮੰਮੀ ਕਿਵੇਂ ਕਰਦੀ ਹੈਗੀ। ਮੈਨੂੰ ਤਾਂ ਉਹ ਜਵਾਬ ਦੇਤਾ ਵੀ ਜਾਣਾ ਨਹੀਂ ਹੈਗਾ, ਤੇ ਉਹ ਮੌਜ ਨਾਲ ਤੁਰ ਗਈ ਚੱਕ ਕੇ ਝੋਲਾ।
ਉਹ ਕੋਈ ਗੱਲ ਨਹੀਂ, ਆਪਾਂ ਵੀ ਚੱਲਾਂਗੇ ਇੱਕ ਦਿਨ, ਮੈਂ ਨਾ ਮੰਮੀ ਨੂੰ ਆਪੇ ਕਹਿ ਦੂੰਗਾ।
ਜੇ ਮੇਰਾ ਭਰਾ ਕੁਝ ਦੇ ਨਹੀਂ ਸਕਦਾ, ਫਿਰ ਮੈਂ ਉਹਦੇ ਨਾਲ ਵਰਤਣਾ ਛੱਡਦਾ ਹੁਣ? ਮੈਨੂੰ ਹਰ ਵਾਰੀ ਜਵਾਬ ਦੇ ਦਿੰਦੇ ਆ ਵੀ ਜਾਣਾ ਨਹੀਂ ਹੈਗਾ। ਨਾਲੇ ਉਹ ਵਿਚਾਰਾ ਇੰਨਾ ਔਖਾ ਸੌਖਾ ਹੋ ਕੇ ਮੈਨੂੰ ਸਾਰਾ ਕੁਝ ਦਿੰਦਾ, ਪਰ ਮੈਂ ਆਪ ਹੀ ਮਨਾ ਕਰ ਦਿੰਦੀ ਆ ਉਹਨੂੰ ਵੀ ਮੈਂ ਨਹੀਂ ਲੈ ਕੇ ਜਾਂਦੀ ਹੈਗੀ। ਨਾਲੇ ਕਿਸੇ ਦੇ ਦਿੱਤੇ ਥੋੜੀ ਨਾ ਘਰ ਭਰਦੇ ਨੇ, ਰੱਬ ਆਪਦੇ ਘਰੇ ਬਰਕਤ ਦੇਵੇ।
ਉਹ ਯਾਰ, ਮੈਂ ਤਾਂ ਤੈਨੂੰ ਆਪ ਕਹਿਣਾ ਵੀ ਤੂੰ ਉੱਥੋਂ ਕੁਛ ਨਾ ਲੈ ਕੇ ਆਇਆ ਕਰ। ਜੇ ਉਹਨੂੰ ਲੋੜ ਹੁੰਦੀ ਹੈ ਨਾ, ਉਹਨੂੰ ਐਂ ਕਹਿ ਦੇ ਵੀ ਮੰਗ ਲਿਆ ਕਰੇ। ਓਏ ਤੂੰ ਗੁੱਸੇ ਨਾ ਹੋ, ਆਪਾਂ ਵੀ ਚੱਲਾਂਗੇ। ਮੈਂ ਤਾਂ ਮੋਟਰਸਾਈਕਲ ਤੇ ਠੰਡ ਚੜ ਗਈ, ਚਾਹ ਚੂ ਬਣਾ, ਆ ਜਾ ਤੂੰ।
ਠੀਕ ਹੈ, ਚਲੋ।
ਲੈ, ਵੀਰਪਾਲ ਆ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਠਾਕ, ਹੋਰ ਤੁਸੀਂ ਠੀਕ ਹੋ?
ਠੀਕ ਹੈ, ਵਧੀਆ। ਤੁਸੀਂ ਤਾਂ ਹਜੇ ਝਾੜੂ ਹੀ ਲਾਈ ਜਾਂਦੇ ਹੋਗੇ। ਮੈਂ ਤਾਂ ਇਹ ਸੋਚਿਆ ਸੀ ਵੀ ਆਪਾਂ ਬਾਜ਼ਾਰ ਜਾ ਕੇ ਆਵਾਂਗੇ। ਕਾਹਲੀ ਕਾਹਲੀ ਕੰਮ ਨਿਬੇੜ ਕੇ ਆਈ ਆਂ ਮੈਂ ਤਾਂ ਘਰੇ ਆਪਦੇ।
ਚੱਲਦੇ ਆਂ ਪੁੱਤ ਬਾਜ਼ਾਰ, ਤੈਨੂੰ ਪਤਾ ਹੀ ਆ ਮੈਂ ਕੰਮ ਹੌਲੀ ਹੌਲੀ ਕਰਦੀ ਆ। ਤੂੰ ਕਿਹੜਾ ਆਪਦੇ ਭਰਾ ਨੂੰ ਰਿਸ਼ਤਾ ਕਰਾਉਂਦੀ ਆਂਗੀ ਵੀ ਮੇਰੇ ਕੰਮ ਛੁੱਟ ਜਾਣਗੇ?
ਕੋਈ ਨਾ ਮੰਮੀ, ਰਿਸ਼ਤਾ ਤਾਂ ਆਪੇ ਹੀ ਹੋ ਜਾਊਗਾ। ਤੁਸੀਂ ਨਾ ਮੈਨੂੰ ਸੋਹਣਾ ਸੋਹਣਾ ਸਮਾਨ ਲੈ ਕੇ ਦੇ ਦਿਓ, ਮੇਰੀ ਟੌਰ ਬਣ ਜਾਊਗੀ।
ਅੱਗੇ ਕਿਹੜਾ ਚੀਜ਼ ਪੁੱਤ ਤੈਨੂੰ ਮਾੜੀ ਦਿੱਤੀ ਆ? ਕਿਹੜੀ ਚੀਜ਼ ਤੇ ਹੱਥ ਲਾਉਣੀ ਆ, ਉਹੀ ਦਵਾਉਣੀ ਆ। ਅਸੀਂ ਕਿਹੜਾ ਤੈਨੂੰ ਚੀਜ਼ਾਂ ਮਾੜੀਆਂ ਦਿੰਦੇ ਆਂਗੇ?
ਮੇਰੇ ਪੇਕਿਆਂ ਦੀ ਨਾ ਉੱਥੇ ਪੂਰੀ ਠੁੱਕ ਹੈ, ਸਾਰਿਆਂ ਨੂੰ ਪਤਾ ਹੈ ਵੀ ਉਹ ਸਮਾਨ ਵਧੀਆ ਦਿੰਦੇ ਨੇ।
ਪੁੱਤ, ਰੱਬ ਮਿਹਰ ਕਰੇ, ਬਣੀ ਰਹੂਗੀ ਠੁੱਕ।
ਅਸੀਂ ਆ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ, ਠੀਕ ਹੈ?
ਠੀਕ ਆ ਮੈਂ ਤਾਂ। ਤੂੰ ਜਦੋਂ ਆਉਣੀ ਆ, ਸਾਰਾ ਦਿਨ ਆਹ ਤੈਨੂੰ ਸ਼ਾਪਿੰਗ ਸ਼ੂਪਿੰਗ ਦੀ ਲੱਗੀ ਰਹਿੰਦੀ ਆ, ਕੱਪੜੇ ਲੀੜੇ ਦੀ ਲੱਗੀ ਰਹਿੰਦੀ ਆ। ਕੋਈ ਸੁੱਖ ਸਾਂਦ ਵੀ ਪੁੱਛ ਲਿਆ ਕਰ ਬੰਦੇ ਨੂੰ ਵੀ ਸੁੱਖ ਹੈ।
ਦੇਖ ਲੈ ਮੰਮੀ ਕਿਵੇਂ ਬੋਲਦਾ ਹੈ। ਤਾਂ ਭਾਬੀ ਵੀ ਨਹੀਂ ਆਈ, ਆਹੀ ਤਾਂ 4 ਦਿਨ ਨੇਗੇ, ਤੇ ਜਦੋਂ ਬਗਾਨੀ ਆ ਗਈ ਪਤਾ ਨਹੀਂ ਬਰਤਨ ਦੇਊਗੀ ਕਿ ਨਾ।
ਦੇਖ ਭੈਣੇ, ਜੇ ਤਾਂ ਤੇਰੀਆਂ ਆਹੀ ਆਦਤਾਂ ਰਹੀਆਂ ਫਿਰ ਤਾਂ ਅਗਲੀ ਬਰਤਨ ਨਹੀਂ ਦਿੰਦੀ। ਜੇ ਤੂੰ ਆਪਦੀ ਆਦਤਾਂ ਤੋਂ ਸੁਧਰ ਗਈ ਫਿਰ ਭਾਵੇਂ ਅਗਲੀ ਬਰਤਨ ਦੇ ਦੇ।
ਮੰਮੀ, ਫਿਰ ਮੈਂ ਨਾ ਆਇਆ ਕਰਾਂ? ਦੇਖ ਲੈ ਕਿਵੇਂ ਬੋਲਦਾ ਹੈਗਾ।
ਭੈਣੇ, ਰਹਿ, ਜੀ ਸੱਦ ਕੇ ਰਹਿ, ਤੇਰੀ ਮਾਂ ਦਾ ਘਰ ਹੈ, ਮੈਂ ਤੈਨੂੰ ਜਵਾਬ ਨਹੀਂ ਦਿੰਦਾ, ਪਰ ਜਿਹੜੀਆਂ ਤੇਰੀਆਂ ਆਦਤਾਂ ਨੇ ਇਹ ਨਹੀਂ ਚੰਗੀਆਂ ਹੈਗੀਆਂ।
ਮੈਂ ਵੀ ਵੀਰੇ ਤਾਂ ਹੀ ਕਹਿਨੀ ਆ ਵੀ ਮੇਰੀ ਮਾਂ ਦਾ ਘਰ ਹੈਗਾ, ਜਿੱਦੇ ਸੋਡਾ ਹੋ ਗਿਆ ਨਾ ਆਉਂਗੀ।
ਨਾ ਆਉਣ ਵਾਲੀ ਤਾਂ ਕਿਹੜੀ ਗੱਲ ਆ ਭੈਣੇ, ਤੂੰ ਉਹ ਆਪ ਵੀ ਸੋਚ, ਹੁਣ ਅਸੀਂ ਦੋ ਭਾਈ ਆ, ਹੁਣ ਅਸੀਂ ਵੀ ਆਪਦਾ ਕੁਝ ਫਿਊਚਰ ਬਣਾਉਣਾਗਾ। ਕੱਲ ਨੂੰ ਸਾਡੇ ਵੀ ਘਰ ਵਾਲੀਆਂ ਆਉਣਗੀਆਂ, ਉਹਨਾਂ ਨੂੰ ਵੀ ਕੁਝ ਖਵਾਵਾਂਗੇ। ਦੇਖ ਭੈਣੇ, ਤੂੰ ਗੁੱਸਾ ਤਾਂ ਕਰੀ ਨਾ, ਤੂੰ ਤਾਂ ਇਕੱਲਾ ਆਪਦੇ ਬਾਰੇ ਸੋਚਦੀ ਆ। 15 ਤੋਂ 20 ਦਿਨਾਂ ਬਾਅਦ ਆ ਜਾਂਦੀ ਆ, ਸਾਨੂੰ 15-20 ਹਜ਼ਾਰ ਨੂੰ ਥਾਂ ਹੋ ਜਾਂਦਾਗਾ।
ਕਿਉਂ ਬੋਲੀ ਜਾਂਦਾ ਹੈਗਾ? ਉਹੀ ਭੌਂਕਣ ਲੱਗਿਆਗਾ। ਮਾਸਾ ਤਾਂ ਕੁੜੀ ਆਈ ਹੈਗੀ। ਚੱਲ ਪੁੱਤ ਆਏ, ਤੈਨੂੰ ਚਾਹ ਪਿਆਵਾਂ, ਇਹ ਤਾਂ ਭੌਂਕੀ ਜਾਊਗਾ।
ਲੈ ਜਾ, ਲੈ ਜਾ, ਪੂਜ ਲੈ ਇਹਨੂੰ।
ਪੂਜਣੀ ਪਊਗਾ ਤੈਨੂੰ, ਪੂਜ ਲੂੰ।
ਮੰਮੀ, ਅੱਜ ਤੁਸੀਂ ਕਿਵੇਂ ਕੰਮ ਕਰੀ ਜਾਂਦੇ ਹੋ? ਵੀਰਪਾਲ ਕਿੱਥੇ ਹੈਗੀ?
ਤੈਨੂੰ ਪਤਾ ਨਹੀਂ ਪੁੱਤ? ਤੈਨੂੰ ਦੱਸ ਕੇ ਨਹੀਂ ਗਈ ਹੈਗੀ?
ਨਾ।
ਉਹ ਤਾਂ ਪੁੱਤ ਉਹਦੇ ਪੇਕੀ ਵਾਗੀ, ਗੋਗੀ ਬੱਸ ਚੜਾ ਕੇ ਆਇਆ ਹੁੰਦਾ।
ਅੱਛਾ, ਪੇਕੀ ਬਾਗੀ। ਇਹਨੂੰ ਕਿਹੜਾ ਡਰ ਹੈ ਮੇਰੇ ਤੋਂ? ਜਾਣੀ ਸੀ ਪੇਕੀ ਨੇ ਤਾਂ, ਮੈਥੋਂ ਕਿਹੜਾ ਪੁੱਛ ਕੇ ਗਈ ਹੈਗੀ?
ਕੋਈ ਨਹੀਂ ਪੁੱਤ, 2 ਦਿਨ ਲਾ ਆਉਣ ਦੇ, ਫਿਰ ਕੀ ਹੋ ਗਿਆ? ਤੂੰ ਕਾਹਤੋਂ ਰੋਕਦਾ ਪੁੱਤ?
ਮੈਂ ਤਾਂ ਤਾਂ ਰੋਕਦਾ ਮੰਮੀ, ਉਹ ਤਾਂ ਰੋਜ਼ ਹੀ ਝੋਲਾ ਚੱਕ ਕੇ ਤੁਰ ਪੈਂਦੀ ਹੈਗੀ।
ਫੇਰ ਕੀ ਹੁੰਦਾ ਪੁੱਤ, ਉਹ ਕਿਹੜਾ ਖਾਲੀ ਆਉਂਦੀ ਐ, ਇੰਨੇ ਇੰਨੇ ਝੋਲੇ ਭਰ ਕੇ ਲਿਆਉਂਦੀ ਐ।
ਮੰਮੀ, ਆਪਣੇ ਕਿਹੜਾ ਕਿਸੇ ਚੀਜ਼ ਦੀ ਕਮੀ ਹੈਗੀ? ਸਾਰਾ ਕੁਝ ਆਪਣੇ ਆਪ ਦੇ ਹੈਗਾ ਗਾ, ਟਰੈਕਟਰ ਆਪਣੇ ਆ, ਕਾਰ ਆਪਣੇ ਆ, ਕੱਪੜਾ ਲੀੜਾ ਉਹਨੂੰ ਚੰਗਾ ਮਿਲਦਾ, ਸਾਰਾ ਕੁਝ ਘਰੇ ਹੈ, ਫੇਰ ਵੀ ਕਿਉਂ ਵਗ ਜਾਂਦੀ ਹੈ? ਉਹਨੂੰ ਕੀ ਲੋੜ ਹੈ ਇਹ ਲਿਆਉਣ ਦੀ?
ਪੁੱਤ, ਉਹਦੀ ਕਿਹੜਾ ਹਜੇ ਕੋਈ ਭਰਜਾਈ ਆਈ ਐ, ਉਹਦੀ ਮਾਂ ਇਕੱਲੀ ਹੋਈ ਐ। ਜੇ ਵਗ ਜਾਂਦੀ ਐ, ਮਾਵਾਂ ਧੀਆਂ ਗੱਲਾਂ ਕਰ ਲੈਂਦੀਆਂ ਨੇ, ਚੱਲ ਹੈ, ਫੇਰ ਕੀ ਹੁੰਦਾ ਹੈਗਾ?
ਮੰਮੀ, ਤੂੰ ਗਗਨ ਨੂੰ ਹੀ ਭੇਜ ਦਿਆ ਕਰ, ਉਹਦੇ ਵਾਰੀ ਕਲੇਸ਼ ਪਾ ਲੈਂਦੇ ਹੋ। ਉਹ ਕੱਲੀ ਬੈਠੀ ਰਹਿੰਦੀ ਆ ਵਿਚਾਰੀ, ਉਹਨੂੰ ਵੀ ਭੇਜ ਦਿਆ ਕਰੋ ਫਿਰ।
ਵੀ ਤੈਂ ਕੀ ਲੈਣਾ ਬੁੜੀਆਂ ਵਾਲੀਆਂ ਗੱਲਾਂ ਤੋਂ, ਤੂੰ ਚੁੱਪ ਰਿਹਾ ਕਰ।
ਇਹ ਤਾਂ ਮੰਮੀ ਤੂੰ ਫਿਰ ਗਗਨ ਨਾਲ ਦਰਿਆਤ ਰੱਖਦੀ ਐ, ਇਹਨੂੰ ਭੇਜ ਦਿੰਦੀ ਹੈਗੀ, ਉਹ ਇੱਥੇ ਕੰਮ ਵਾਸਤੇ ਰੱਖੀ ਹੋਈ ਹੈਗੀ।
ਮੇਰੀ ਗੱਲ ਸੁਣ ਪੁੱਤ, ਉਹਦੇ ਪੇਕੇ ਤਾਂ ਕੁਝ ਦਿੰਦੇ ਨਹੀਂ ਕਰਦੇ ਨਹੀਂ ਹੈਗੇ, ਜਿਹੀ ਜੀ ਜਾਂਦੀ ਹੈ ਖਾਲਣ ਪੀਲੀ, ਉਹੀ ਜੀ ਆ ਜਾਂਦੀ ਹੈਗੀ।
ਕਿਉਂ ਮੰਮੀ ਫਿਰ ਉਹ ਕਰੀ ਜਾਂਦੀ ਹੈਗੀ?
ਇਹ ਦੇਖੀ ਇੰਨਾ ਇੰਨਾ ਕੁਛ ਲਿਆਉਂਦੀ ਹੈਗੀ।
ਇਹ ਗੱਲਾਂ ਮੰਮੀ ਮੈਨੂੰ ਨਹੀਂ ਤੇਰੀਆਂ ਵਧੀਆ ਲੱਗਦੀਆਂ, ਤੂੰ ਤਾਂ ਲਾਲਚ ਕਰੀ ਜਾਂਦੀ ਹੈ, ਲਾਲਚ ਦੀ ਮਾਰੀ ਇਹਨੂੰ ਭੇਜ ਦਿੰਦੀ ਹੈ, ਉਹ ਤੋਂ ਘਰ ਦੇ ਕੰਮ ਕਰਾਈ ਜਾਂਦੀ ਹੈਗੀ।
ਉੱਥੇ ਜਾ ਕੇ ਕੰਮ ਕਰਦੀ ਹੈ, ਦਿੰਦੇ ਨਹੀਂ ਵਾਸਤਾ ਨਹੀਂ ਕੁਛ, ਉਹ ਕਿਹੜਾ ਉੱਥੇ ਵਿਹਲੀ ਬਹਿੰਦੀ ਹੈ ਜਾ ਕੇ।
ਮੈਂ ਤਾਂ ਮੰਮੀ ਐਂ ਕਹਿੰਦਾ ਸੀ ਵੀ ਤੂੰ ਵੀਰਪਾਲ ਨੂੰ ਵੀ ਨਾ ਭੇਜਿਆ ਕਰ, ਫਿਰ ਗਗਨ ਦੇ ਮਨ 'ਚ ਜਾਂਦਾ ਹੈਗਾ ਵੀ ਵੀਰਪਾਲ ਨੂੰ ਭੇਜਦੇ, ਮੈਨੂੰ ਨਹੀਂ ਭੇਜਦੇ। ਨਾਲੇ ਮੈਂ ਇੱਕ ਗੱਲ ਤੈਨੂੰ ਹੋਰ ਕਹਿੰਦਾ ਸੀਗਾ, ਫਿਰ ਕੰਮ ਤੈਨੂੰ ਕਰਨਾ ਪੈਂਦਾ, ਜੇ ਦੋਨੇ ਹੁਣ ਇੱਕ ਪਸ਼ੂਆਂ ਦਾ ਕਰ ਲੇ, ਇੱਕ ਚੁੱਲ੍ਹੇ ਦਾ ਕਰ ਲੇ, ਤੇ ਤੈਨੂੰ ਕੰਮ ਤਾਂ ਨਾ ਕਰਨਾ ਪਵੇ।
ਤੂੰ ਤਾਂ ਨਾ ਬਾਲੇ ਅੰਤਰੇ ਲੈਣ ਲੱਗ ਗਿਆ ਹੈ, ਉਹੀ ਜਾਨ ਖਾਈ ਜਾਂਦਾ। ਲੈ ਫੜਾ, ਅੰਦਰ ਲੈ ਜਾ, ਨਾਲ ਤਾਂ ਅੰਦਰ ਫੜਾ ਦੇ ਉਹਨਾਂ ਨੂੰ।
ਲੈ ਜਾਣਾ, ਜੇ ਸੱਚੀ ਗੱਲ ਕਹਤੀ ਅੰਤਰੇ ਲੱਗਦੇ ਨੇ।
ਬੋਲੀ ਜਾਊਗਾ।
ਮੰਮੀ, ਮੈਂ ਰੱਜ ਕੇ ਖਰੀਦਦਾਰੀ ਕਰਨੀ ਹੈ, ਖੁੱਲੇ ਜਿਹੇ ਦਿਲ ਨਾਲ ਪੈਸੇ ਚੱਕ ਲਈ।
ਕੋਈ ਨਾ ਪੁੱਤ, ਫਿਕਰ ਕਾਹਤੋਂ ਕਰਦੀ ਆਂ? ਕਿਹੜੀਆਂ ਗੋਝੀਆਂ ਕਰੀਆਂ ਨੇਗੀਆਂ, ਤੈਨੂੰ ਦਵਾਉਣਾ ਸਾਰਾ ਕੁਛ।
ਮੰਮੀ, ਤੈਨੂੰ ਪਤਾ ਹੈ, ਜਦੋਂ ਮੈਂ ਇੱਥੋਂ ਸਮਾਨ ਲੈ ਕੇ ਜਾਂਦੀ ਆ ਨਾ, ਇਹ ਸਮਾਨ ਦੇਖ ਕੇ ਨਾ ਮੇਰੀ ਦਰਾਣੀ ਦਾ ਨਿੱਕਾ ਜਿਹਾ ਮੂੰਹ ਰਹਿ ਜਾਂਦਾ ਹੈ।
ਅੱਛਾ, ਉਹਦੇ ਪੇਕੇ ਉਹਨੂੰ ਸਮਾਨ ਦਿੰਦੇ ਨਹੀਂ ਪੁੱਤ?
ਮੰਮੀ, ਕਿਤੇ ਕੁਛ ਲੈ ਕੇ ਤਾਂ ਆਈ ਨਹੀਂ, ਮੈਂ ਤਾਂ ਕਦੇ ਕੁਛ ਦੇਖਿਆ ਨਹੀਂਗਾ, ਦੰਦੀ ਨਹੀਂ ਹੋਣੇ ਸਮਾਨ ਉਹਨੂੰ।
ਕਹੇ ਜੇ ਲੋਕ ਨੇ, ਕਿਹੜੇ ਆਪਦੀ ਧੀਆਂ ਨੂੰ ਦਿੰਦੇ, ਧੀਆਂ ਨੂੰ ਦਿੱਤਾ ਕਿਹੜਾ ਘਟਦਾਗਾ।
ਚੱਲ ਮੰਮੀ ਚੱਲੀਏ, ਆਪਾਂ ਨੇ ਕੀ ਲੈਣਾ।
ਚੱਲ ਪੁੱਤ, ਫਿਰ ਆ ਕੇ ਕੰਮ ਵੀ ਕਰਨਾ।
ਹੋਰ ਠੰਡ ਵਾਲੀ ਹੋਈ ਜਾਂਦੀ ਹੈ ਮੰਮੀ।
ਐਂ ਦੱਸ ਪੁੱਤ, ਕਿਹਦੇ ਲਵਾਂਗੇ ਆਪਾਂ ਕੱਪੜਾ ਲੀੜਾ?
ਆਪਾਂ ਮੰਮੀ ਬੋਦੀ ਕਿਉਂ ਲਿਆਵਾਂਗੇ, ਉਹਨਾਂ ਦਾ ਕੱਪੜਾ ਵਧੀਆ ਹੁੰਦਾ ਹੈਗਾ।
ਅੱਛਾ।
ਹਾਂ।
ਚੱਲ, ਨਾਲੇ ਸੋਹਣਾ ਹੁੰਦਾ ਹਨਾ ਕੱਪੜਾ ਉਹਨਾਂ ਦਾ।
ਹਾਂ ਹਾਂ ਹਾਂ, ਅੱਜ ਕੱਲ ਜਿਹੜਾ ਰਿਵਾਜ ਦਾ ਨਾ ਸਾਰਾ ਕੱਪੜਾ ਹੁੰਦਾ ਉਹਨਾਂ ਦੇ।
ਆ ਜਾ ਛੇਤੀ ਆ। ਚੱਲ ਆ ਜਾ, ਬੱਸ ਨਾ ਟੱਪ ਜੇ।
ਹੋਰ ਗਗਨ, ਲਾ ਲਿਆ ਝਾੜੂ?
ਹਾਂ, ਸਤਿ ਸ਼੍ਰੀ ਅਕਾਲ ਤਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹਾਂ, ਵਧੀਆ, ਠੀਕ ਆ ਆਪਣੀ।
ਹੋਰ ਘਰੇ ਠੀਕ ਨੇ ਸਾਰੇ?
ਹਾਂ, ਠੀਕ ਠਾਕ ਵਧੀਆ।
ਹੋਰ ਮਨੂ ਜਾਂਦਾ ਹੁੰਦਾ ਪੜ੍ਹਨ?
ਹਾਂ, ਜਾਂਦਾ ਹੁੰਦਾ ਹੈ।
ਅੱਛਾ, ਹੋਰ ਇੱਧਰ ਕਿਵੇਂ ਅੱਜ?
ਗਾਹਾਂ ਲੰਘੀ ਜਾਂਦੀ ਸੀ, ਮੈਂ ਤੁਹਾਨੂੰ ਝਾੜੂ ਲਾਉਂਦਿਆਂ ਨੂੰ ਦੇਖ ਕੇ ਇੱਧਰ ਲੰਘ ਆਈ।
ਅੱਛਾ, ਚੱਲ ਵਧੀਆ ਕੀਤਾ, ਆ ਗਏ, ਮਿਲ ਗਏ।
ਕਿਵੇਂ ਗਗਨ, ਬਾਹਲੀ ਉਦਾਸ ਜਿਹੀ ਲੱਗ ਰਹੀ ਅੱਜ?
ਕੁਛ ਨਹੀਂ ਤਾਈ ਜੀ, ਬਸ ਮੈਨੂੰ ਮੇਰੀ ਮੰਮੀ ਦੀ ਯਾਦ ਆਈ ਜਾਂਦੀ ਸੀ, ਮੈਂ ਜਾਣਾ ਸੀਗਾ।
ਗਗਨ, ਮੈਂ ਵੀ ਤੇਰੀ ਮਾਵਾਂ ਵਰਗੀ ਹਾਂ ਪੁੱਤ, ਜੇ ਤੈਨੂੰ ਤੇਰੀ ਮੰਮੀ ਦੀ ਯਾਦ ਆ ਰਹੀ ਸੀਗੀ ਤਾਂ ਤੂੰ ਜਾ ਆਉਂਦੀ ਫਿਰ।
ਤੁਹਾਨੂੰ ਕੀ ਦੱਸਾਂ ਤਾਈ ਜੀ ਹੁਣ ਮੈਂ।
ਕੋਈ ਗੱਲ ਨਹੀਂ ਧੀਏ, ਮੈਥੋਂ ਕਾਹਨੂੰ ਗੱਲ ਲੁਕਾਉਣੀ ਹੈ? ਫਿਰ ਕੀ ਗੱਲ ਹੈ, ਦੱਸ ਦੇ ਮੈਨੂੰ।
ਮੈਂ ਜਾਣਾ ਸੀਗਾ, ਮੈਂ ਪੁੱਛਿਆ ਸੀ ਵੀ ਮੈਂ ਜਾ ਆਵਾਂ ਆਪਦੀ ਮੰਮੀ ਕੋਲੇ, ਸਾਡੀ ਮੰਮੀ ਨੇ ਮੈਨੂੰ ਜਾਣ ਹੀ ਨਹੀਂ ਦਿੱਤਾ ਹੈਗਾ।
ਅੱਛਾ, ਤੈਨੂੰ ਨਹੀਂ ਜਾਣ ਦਿੰਦੀ ਹੈਗੀ ਤੇ ਉਹਨੂੰ ਚਾਤਰੋਂ ਨੂੰ ਤੂੰ ਦੂਜੇ ਦਿਨ ਭੇਜ ਦਿੰਦੀ ਹੈ ਬੈਗ ਲੈ ਕੇ।
ਹੁਣ ਤਾਈ ਜੀ ਮੈਂ ਕੀ ਦੱਸਾਂ ਤੁਹਾਨੂੰ ਘਰ ਦੀਆਂ ਗੱਲਾਂ। ਉਹ ਵੀਰਪਾਲ ਦੇ ਪੇਕੇ ਉਹਦਾ ਭਰਾ ਉਹਨਾਂ ਦਾ ਲੋੜ ਤੋਂ ਵੱਧ ਕਰਦਾ, ਉਹਨੂੰ ਇੰਨੀਆਂ ਇੰਨੀਆਂ ਚੀਜ਼ਾਂ ਦੇ ਦਿੰਦੇ ਆਉਂਦੀ ਨੂੰ, ਤੇ ਬਸ ਮੇਰਾ ਭਰਾ ਇੰਨਾ ਕਰ ਨਹੀਂ ਸਕਦਾ। ਹੁਣ ਨਾ ਤਾਂ ਮੈਨੂੰ ਉੱਥੇ ਜਾਣ ਦਿੰਦੇ ਨੇ, ਨਾ ਉਹਨਾਂ ਦਾ ਇੱਥੇ ਆਉਣਾ ਪਸੰਦ ਕਰਦੇ ਨੇ। ਮੈਨੂੰ ਵਧੀਆ ਨਹੀਂ ਲੱਗਦਾ ਹੈਗਾ ਵੀ ਮੈਂ ਬਿਨਾਂ ਗੱਲੋਂ ਆਪਦੇ ਭਰਾ ਨੂੰ, ਆਪਦੀ ਮਾਂ ਨੂੰ ਪਰੇਸ਼ਾਨ ਕਰਾਂ।
ਵਧੀਆ ਗੱਲ ਹੈ, ਤੂੰ ਆਪਦੇ ਭਰਾ ਵਾਸਤੇ ਸੋਚਦੀ ਹੈ। ਇਹੀ ਭੈਣ ਭਰਾ ਦਾ ਰਿਸ਼ਤਾ ਹੁੰਦਾ, ਜਿਹੜੀ ਭੈਣ ਭਾਈ ਵਾਸਤੇ ਸੋਚਦੀ ਹੈ ਤੇ ਭਾਈ ਭੈਣ ਵਾਸਤੇ ਸੋਚਦਾ ਹਨਾ।
ਮੈਂ ਵੀ ਸਮਝਦੀ ਹਾਂ ਇਸ ਗੱਲ ਨੂੰ, ਤੁਸੀਂ ਵੀ ਸਮਝਦੇ ਹੋ, ਪਰ ਮੇਰੀ ਸੱਸ ਨਹੀਂ ਨਾ ਸਮਝਦੀ ਹੈਗੀ ਇਸ ਗੱਲ ਨੂੰ। ਹੁਣ ਉਹ ਆਪਦੇ ਪੇਕੀ ਜਾਂਦੀ ਆ, ਇੰਨੀਆਂ ਇੰਨੀਆਂ ਚੀਜ਼ਾਂ ਲਿਆਉਂਦੀ ਆ ਤੇ ਇੱਥੇ ਆ ਕੇ ਫਿਰ ਦਿਖਾਉਂਦੀ ਆ ਸਾਰਿਆਂ ਨੂੰ, ਟੌਰ ਬਣਾਉਂਦੀ ਆ। ਹੁਣ ਮੈਂ ਫੋਕੀ ਟੌਰ ਪਿੱਛੇ ਆਪਦੇ ਭਰਾ ਨੂੰ ਤੰਗ ਨਹੀਂ ਕਰ ਸਕਦੀ।
ਹੁਣ ਵੀਰਪਾਲ ਹੈ ਕਿੱਥੇ? ਤੂੰ ਇਕੱਲੀ ਕੰਮ ਕਰਦੀ ਫਿਰਦੀ ਹੈ?
ਉਹ ਤਾਂ ਕੱਲ੍ਹ ਦੀ ਗਈ ਹੋਈ ਆ ਪੇਕੀ ਦੁਬਾਰੇ। ਮੈਂ ਪੁੱਛਿਆ ਸੀ ਸੁਬਾਹ ਵੀ ਮੈਂ ਚਲੀ ਜਾਵਾਂ ਆਪਦੀ ਮਾਂ ਨੂੰ ਮਿਲਣ, ਤੇ ਮੈਨੂੰ ਤਾਂ ਜਵਾਬ ਦੇਤਾ, ਕਹਿੰਦੇ ਤੈਂ ਨਹੀਂ ਜਾਣਾ ਹੈਗਾ, ਤੇ ਉਹਨੂੰ ਤੋਰਤਾ। ਉਹ ਤਾਂ ਆ ਇਕੱਲੀ ਜਾਣੀ ਗਈ ਆ ਬੱਸ ਤੇ ਚੜ੍ਹ ਕੇ, ਅਵਤਾਰ ਨੂੰ ਵੀ ਨਹੀਂ ਲੈ ਕੇ ਗਈ ਨਾਲ। ਕਹਿੰਦੀ ਉਹ ਉੱਥੇ ਕਾਹਲੀ ਕਰਦਾ, ਮੈਨੂੰ ਰਹਿਣ ਨਹੀਂ ਦਿੰਦਾ। ਤੇ ਹੁਣ ਕੱਲ੍ਹ ਨੂੰ ਮੁੜ ਕੇ ਆਊਗੀ, ਲੈ ਆਊਗੀ ਸਮਾਨ ਉੱਥੋਂ, ਫਿਰ ਚੱਕ ਚੱਕ ਦਿਖਾਊਗੀ ਸਾਰੀਆਂ ਚੀਜ਼ਾਂ, ਮੈਨੂੰ ਨੀਚਾ ਦਿਖਾਉਣ ਦੀ ਮਾਰੀ।
ਕੋਈ ਗੱਲ ਨਹੀਂ ਪੁੱਤ, ਹਨਾ ਮੈਂ ਤੇਰੀ ਸੱਸ ਨੂੰ ਕਹਿ ਦੂੰ, ਤੂੰ ਤੇ ਗੋਗੀ ਵੀ ਜਾ ਆਇਓ। ਕੋਈ ਨਾ ਧੀਏ, ਪੇਕੇ ਜਾਣ ਨੂੰ ਕਿਹਦਾ ਨੀ ਜੀਅ ਕਰਦਾ ਹਨਾ? ਸਾਰਿਆਂ ਦੀ ਜੀਅ ਕਰਦਾ ਹੁੰਦਾ, ਹਰੇਕ ਦਾ ਮਨ ਹੀ ਇੱਕੋ ਜਿਹਾ ਹੁੰਦਾ ਹੈਗਾ। ਕੋਈ ਨਾ, ਮੈਂ ਤੇਰੀ ਸੱਸ ਨੂੰ ਕਹਿ ਦੂੰਗੀ।
ਨਾ ਨਾ ਤਾਈ ਜੀ, ਤੁਸੀਂ ਨਾ ਕਿਹੋ, ਉਹ ਤਾਂ ਐਂ ਕਹਿਣਗੇ ਵੀ ਪਤਾ ਨਹੀਂ ਮੈਂ ਉਹਨਾਂ ਦੀਆਂ ਚੁਗਲੀਆਂ ਕਰਦੀ ਸੀ ਤੁਹਾਡੇ ਨਾਲ, ਉਹ ਫੇਰ ਮੇਰੇ ਨਾਲ ਲੜਨਗੇ, ਫਿਰ ਮੈਨੂੰ ਜਮੀ ਨਹੀਂ ਜਾਣ ਦੇਣਾ ਹੈਗਾ। ਤੁਸੀਂ ਨਾ ਕਿਹੋ।
ਅੱਛਾ, ਚਲੋ ਠੀਕ ਹੈ, ਚੰਗਾ ਧੀਏ, ਮੈਂ ਤਾਂ ਚੱਲਦੀ ਹਾਂ।
ਨਹੀਂ, ਬਹਿ ਜਾਓ ਤੁਸੀਂ, ਮੈਂ ਚਾਹ ਬਣਾ ਕੇ ਲਿਆਉਣੀ ਆ, ਚਾਹ ਪੀ ਕੇ ਜਾਇਓ।
ਨਾ ਨਾ, ਚਾਹ ਤਾਂ ਬਸ ਪੀ ਕੇ ਆਈ ਸੀ।
ਠੀਕ।
ਇੰਨਾ ਸਮਾਨ ਲਿਆਈਆਂ ਪੇਕਿਆਂ ਤੋਂ, ਹੁਣ ਦੇਖੀ ਮੇਰੀ ਟੌਰ ਬਣਦੀ, ਦੇਖ ਕੇ ਹੈਰਾਨ ਰਹਿ ਜਾਣਗੇ। ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਧੀਏ, ਮੇਰੇ ਤਾਂ ਨਾ ਤੇਰੇ ਬਿਨਾਂ ਜਮੀ ਨਹੀਂ ਜੀ ਲੱਗਿਆ।
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ, ਤੂੰ ਦੱਸ।
ਆ ਦੇਖ ਮੰਮੀ, ਮੈਂ ਆਪਦੇ ਪੇਕਿਆਂ ਤੋਂ ਨਾ ਇੰਨਾ ਸਮਾਨ ਲਿਆਈ।
ਅੱਛਾ, ਧਰ ਦੇ ਬੇਟਾ, ਮੈਂ ਦੇਖਦੀ ਆ, ਮੈਂ ਉਹਨੂੰ ਬੋਲ ਮਾਰਦੀ ਆ।
ਹਾਂ,
ਗਗਨ, ਵੀਰਪਾਲ ਆ ਗਈ, ਚਾਹ ਬਣਾ ਕੇ ਲਿਆ ਥੋੜੀ ਜੀ ਵਧੀਆ ਜੀ।
ਤੇ ਹੋਰ ਠੀਕ ਰਹੇ ਮਗਰੋਂ?
ਹਾਂ, ਬਸ ਠੀਕ ਰਹੀ, ਬਸ ਜੀ ਨਹੀਂ ਲੱਗਿਆ ਹੈਗਾ ਤੇਰੇ ਬਿਨਾਂ।
ਲੈ ਜੀ ਨੂੰ ਮੈਂ ਦੱਸਾਂ ਇੰਨੇ ਕਿੰਨੇ ਕੁ ਦਿਨ ਲਾ ਕੇ ਆਈਆਂਗੀ।
ਫਿਰ ਵੀ ਮੈਨੂੰ ਤਾਂ ਐ ਸੁੰਨਾ ਸੁੰਨਾ ਘਰ ਲੱਗੇ ਤੇਰੇ ਬਿਨਾਂ ਹੀ।
ਚੰਗਾ ਕੱਪੜੇ ਦੇਖ ਲਓ ਮੇਰੇ ਜਿਹੜੇ ਮੈਂ ਲਿਆਈਆਂਗੀ।
ਲੈ ਤੂੰ ਤਾਂ ਕਿੰਨਾ ਕੁਛ ਲਿਆਈ ਕੁੜੇ, ਹੈਂ?
ਹੋਰ ਫਿਰ ਸਰਦੀਆਂ ਨੇ ਮੰਮੀ, ਮੋਟੇ ਕੱਪੜੇ ਬਿਨਾਂ ਵੀ ਸਰਦਾ ਨਹੀਂਗਾ।
ਕਿੰਨੇ ਸੂਟ ਲੈ ਦੇਖ ਲੈ, ਤੇਰੀ ਮਾਂ ਨੇ ਤਾਂ ਝੋਲੇ ਭਰਤੇ ਹੈ, ਬਾਹਲਾ ਹੀ ਸਮਾਨ ਲਈ ਤੂੰ ਤਾਂ। ਚੱਲ ਵਧੀਆ ਹੋ ਗਿਆ, ਜਾ ਆਈ ਨਾਲ ਮਿਲ ਆਈ ਹਨਾ।
ਹਾਂ, ਹੋਰ ਮੰਮੀ, ਮੇਰੀ ਮੰਮੀ ਤਾਂ ਨਾ ਤੈਨੂੰ ਵੀ ਯਾਦ ਕਰਦੀ ਸੀ ਵੀ ਤੇਰੀ ਮੰਮੀ ਨੂੰ ਨਾਲ ਲੈ ਆਉਂਦੀ।
ਲੈ ਧੀਏ, ਉਹ ਕਿੰਨਾ ਕੁ ਆਉਂਦੀ ਹੈਗੀ, ਜੇ ਉਹ ਪਹਿਲਾਂ ਆਵੇ ਫਿਰ ਮੈਂ ਵਗ ਜਾ। ਭੈਣ ਭਾਈ ਤਾਂ ਵਰਤਦੇ ਹੀ ਚੰਗੇ ਲੱਗਦੇ ਨੇ ਉਧਰ ਉਧਰ ਹੀ।
ਮੰਮੀ ਤੁਹਾਨੂੰ ਪਤਾ ਤਾਂ ਹੈਗਾ ਹੀ ਹੈ ਵੀ ਮੰਮੀ ਕੱਲੀ ਹੈਗੀ, ਕੱਲੀ ਕਰਕੇ ਕੰਮਕਾਰ ਹੀ ਬਹੁਤ ਨੇਗੇ ਉਹਨੂੰ। ਜੇ ਕੋਈ ਰਿਸ਼ਤੇਦਾਰ ਆ ਗਿਆ ਫੇਰ ਤਾਂ ਬੇਸ਼ੱਕ ਇੱਕ ਅੱਧਾ ਦਿਨ ਲਾ ਜੇ।
ਭੈਣੇ, ਤੇਰੇ ਤੇ ਭਾਈਆਂ ਨੇ ਬਾਹਲੀ ਖਿੱਚ ਕੀਤੀ, ਨਾ ਕੋਈ ਤਿਉਹਾਰ ਨਾ ਦਿਨ ਹੈ, ਇੰਨਾ ਸਮਾਨ ਦੇਤਾ ਤੈਨੂੰ। ਦੇਖ ਨੀ ਗਗਨ, ਨਾ ਕੋਈ ਬਿਹਾਰ ਨਾ ਤਿਉਹਾਰ, ਦੇਖ ਲੈ ਤਿੰਨ ਝੋਲੇ ਭਰਤੇ ਦੇ ਪੇਕਿਆਂ ਨੇ, ਹੈ ਤਾਂ ਬਾਹਲੇ ਚੰਗੇ ਨੇ ਭਾਈ।
ਮੰਮੀ ਇਹ ਤਾਂ ਭੈਣ ਭਰਾ ਦਾ ਪਿਆਰ ਹੀ ਹੁੰਦਾ ਹੈਗਾ। ਉਹ ਤਾਂ ਮੈਨੂੰ ਐ ਕਹਿੰਦੇ ਸੀਗੇ ਵੀ ਸਰਦੀਆਂ ਵਾਲੇ ਹੋਰ ਕੋਟੀਆਂ ਕੁੱਟੀਆਂ ਲੈ ਜਾ, ਸ਼ਾਲ ਛੂਲ ਲੈ ਜਾ। ਮੈਂ ਉਹਨਾਂ ਨੂੰ ਆਖਿਆ, ਮੈਂ ਕਿਹਾ ਮੈਂ ਤਾਂ ਬੱਸ ਤੇ ਆਈ ਆਂ, ਮੈਂ ਇੱਥੋਂ ਨਹੀਂ ਬਈ ਇੰਨਾ ਕੁਛ ਚੱਕਿਆ ਜਾਂਦਾ।
ਇਹ ਤਾਂ ਮੰਮੀ ਮਾਂ ਪਿਓ ਦਾ ਪਿਆਰ ਹੀ ਹੁੰਦਾ, ਆਪਦੀ ਧੀ ਭੈਣ ਤੋਂ ਕੋਈ ਕੁਛ ਨਹੀਂ ਲੁਕੋ ਕੇ ਰੱਖਦਾ ਹੁੰਦਾ, ਜਿੰਨੇ ਜੋਗਾ ਹੁੰਦਾ ਅਗਲਾ ਦਿੰਦਾ ਹੀ ਆ।
ਦੇਣ ਲੈਣ ਵਾਸਤੇ ਨਾ ਦਿਲ ਵੱਡਾ ਕਰਨਾ ਹੀ ਪੈਂਦਾ, ਨਹੀਂ ਤਾਂ ਆਪਦੇ ਘਰ ਨੂੰ ਹਰੇਕ ਹੀ ਸਿਆਣਾ ਹੁੰਦਾ। ਸਾਰੇ ਸਰੀਕੇ ਕਬੀਲੇ ਵਿੱਚ ਨਾ ਜਿੰਨੀਆਂ ਨੂੰਹਾਂ ਆਈਆਂ ਨੇ, ਸਾਰਿਆਂ ਦੇ ਵਿੱਚੋਂ ਵੀਰਪਾਲ ਦੀ ਟੌਰ ਹੈ, ਨਾਲੇ ਇਹਦੇ ਪੇਕਿਆਂ ਦੀ।
ਦੇਖ ਲੈ ਮੰਮੀ, ਇਹਦਾ ਭਰਾ ਤਾਂ ਇਹਨੂੰ ਸਮਾਨ ਦਿੰਦਾ ਨਹੀਂਗਾ, ਮੇਰਾ ਸਮਾਨ ਦੇਖ ਕੇ ਮੱਚਦੀ ਹੈਗੀ।
ਇਹ ਕਿੱਥੋਂ ਜਰੇ, ਇਹ ਲਿਆਉਂਦੀ ਹੈ ਕੁਛ? ਨਾ ਇਹਦੇ ਪੇਕੇ ਇਹਨੂੰ ਦਿੰਦੇ ਨੇ। ਤੂੰ ਤਾਂ ਮੈਨੂੰ ਜਦੋਂ ਵੀ ਲਿਆਉਣੀ ਹੈ, ਨਾਲੇ ਤੂੰ ਲਿਆਉਣੀ ਹੈ ਸੂਟ, ਨਾਲੇ ਮੈਨੂੰ ਲਿਆ ਦੇਣੀ ਹੈ। ਇਹ ਤਾਂ ਮੈਨੂੰ ਕਦੇ ਨੇਮ ਨੂੰ ਸੂਟ ਨਹੀਂ ਲਿਆ ਕੇ ਦਿੱਤਾ ਹੈਗਾ। ਦੇਖ ਤੂੰ ਤਾਂ ਅਵਤਾਰ ਨੂੰ ਤਾਂ ਪਾਉਣ ਵਾਲੇ ਕੁੜਤੇ ਪਜਾਮੇ ਇੰਨੇ ਸੋਹਣੇ ਹੈ, ਉਹ ਪਾਉਂਦਾ ਹੈਗਾ ਸਮਿਆ ਕੇ। ਮੈਨੂੰ ਇਹ ਤਾਂ ਤੂੰ ਦੋ ਦੋ ਸੂਟ ਲਿਆ ਦਿੰਦੀ ਹੈ। ਉਹ ਕੀ ਕਹਿਣਾ ਕਦੇ 6 ਮਹੀਨਿਆਂ ਬਾਅਦ ਮੈਨੂੰ ਕਦੇ ਲਿਆ ਕੇ ਦੇ ਦੇ ਸੂਟ। ਮੈਂ ਤਾਂ ਤੇਰੇ ਪੇਕਿਆਂ ਵਾਲੀ ਪਾਉਣੀ ਆ, ਦੇਖ ਮੈਂ ਘਰੋਂ ਕਦੇ ਸੂਟ ਲਿਆਈ ਆ? ਮੈਨੂੰ ਐ ਦੱਸ।
ਆਹ ਦੇਖ ਲੈ ਮੰਮੀ, ਦੇਖ ਕੇ ਵੀ ਨਹੀਂ ਗਈ ਵੀ ਕਹੇ ਜੇ ਛੂਟ ਲਈ ਹੈਗੀ, ਮੂੰਹ ਮਰੋੜ ਕੇ ਜੇ ਅੰਦਰ ਵਗ ਗਈ।
ਮੱਚੀ ਜਾਣ ਦੇ।
ਗੱਲ ਤਾਂ ਮੰਮੀ ਸਾਰੀ ਇੱਥੇ ਹੀ ਮੁੱਕਦੀ ਹੈਗੀ, ਮੇਰੇ ਪੇਕਿਆਂ ਦੀ ਟੌਰ ਦੇਖ ਕੇ ਨਹੀਂ ਜਰਦੀ।
ਚੱਲ ਧੀਏ, ਤੂੰ ਐ ਕਰ, ਆ ਕੱਪੜੇ ਲੀੜੇ ਸਾਂਭ ਲੈ, ਆਪਾਂ ਨੂੰ ਕੀ ਲੈਣਾ, ਆਪਾਂ ਕੀ ਕਹਿ ਸਕਦੇ ਕਿਸੇ ਨੂੰ। ਆ ਲੈ ਜਾ, ਹੋਰ ਅੰਦਰ ਲੈ ਜਾ।
ਚਲ ਠੀਕ ਆ ਮੰਮੀ।
ਉਹ ਤੂੰ ਹੁਣ ਦੇਖ ਆਇਆ ਉਹਨੂੰ ਹਸਪਤਾਲ 'ਚ?
ਓਏ ਉਹ ਤਾਂ ਠੀਕ ਹੈਗਾ, ਉਹ ਗੱਡੀ ਦਾ ਨੁਕਸਾਨ ਜ਼ਿਆਦਾ ਹੋ ਗਿਆ ਥੋੜਾ ਜਿਹਾ।
ਓਏ ਉਹਦੇ ਡਰਾਈਵਰ ਦੀ ਸੱਟ ਤਾਂ ਨਹੀਂ ਵੱਜੀ?
ਡਰਾਈਵਰ ਤਾਂ ਠੀਕ ਹੈਗਾ। ਹਾਂ।
ਬਸ ਠੀਕ ਆ।
ਮੰਮੀ ਨੂੰ ਕਹਿੰਦੇ ਆ ਪੈਸੇ ਚ। ਮੰਮੀ!
ਹਾਂ ਪੁੱਤ, ਕੀ ਹੋ ਗਿਆ?
ਉਹ ਪੈਸੇ ਦੀ ਕੱਢ ਕੇ, ਆਪਣੀ ਗੱਡੀ ਦਾ ਨੁਕਸਾਨ ਹੋ ਗਿਆ।
ਬੂਬੇ, ਕੀ ਹੋ ਗਿਆ ਏ?
ਉਹ ਗੱਡੀ ਲੱਗ ਗਈ ਮੰਮੀ ਘੋੜੇ ਨਾਲ, ਤੇ ਉਹਨੂੰ ਪੈਸੇ ਦੇਣੇ ਪੈਣਗੇ, ਫੋਨ ਤੇ ਫੋਨ ਕਰੀ ਜਾਂਦਾ ਹੈਗਾ।
ਮੇਰੇ ਕੋਲ ਕਿੱਥੇ ਨੇ ਪੈਸੇ?
ਲੈ ਮੰਮੀ, ਇਹ ਕਿਹੜੀਆਂ ਗੱਲਾਂ ਕਰਦੀ ਆ? ਸਾਰੇ ਪੈਸੇ ਤੈਨੂੰ ਲਿਆ ਕੇ ਦਿੰਨੇ ਆ, ਤੇਰੇ ਕੋਲ ਹੀ ਹੋਣਗੇ, ਹੋਰ ਕਿਹਦੇ ਕੋਲੇ ਹੋਣਗੇ?
ਦੇ ਪੈਸੇ ਤੁਸੀਂ ਮੈਨੂੰ ਫੜਾਉਂਦੇ ਹੋ, ਉਹ ਘਰੇ ਵੀ ਵਰਤੇ ਜਾਂਦੇ ਨੇ, ਇੰਨੇ ਖਰਚੇ ਨੇਗੇ।
ਮੰਮੀ, ਆਪਾਂ ਤਿੰਨ ਤਾਂ ਜਾਣੇ ਆਂਗੇ, ਆਪਣਾ ਕੀ ਖਰਚਾ ਹੈਗਾ?
ਇੰਨਾ ਮਹਿੰਗਾਈ ਦਾ ਟਾਈਮ ਹੈਗਾ, ਹੋ ਜਾਂਦਾ ਖਰਚਾ। ਜੇ ਬਾਹਲੀ ਸ਼ੱਕ ਹੈ ਨਾ, ਆਪਦਾ ਖਰਚਾ ਆਪ ਕਰ ਲਿਆ ਕਰੋ।
ਉਹ ਰਹਿਣ ਦੇ, ਰਹਿਣ ਦੇ ਮੰਮੀ, ਸਾਨੂੰ ਪਤਾ ਵੀ ਕਿੰਨਾ ਖਰਚਾ ਹੋ ਜਾਂਦਾ, ਅਸੀਂ ਵੀ ਇੱਥੇ ਦੁਨੀਆ ਤੇ ਹੀ ਰਹਿੰਦੇ ਆ। ਨਾਲੇ ਤੂੰ ਸਿੱਧੀ ਗੱਲ ਕਹਿ ਦੇਣਾ ਵੀ ਤੂੰ ਭੈਣ ਨੂੰ ਫੜਾ ਦੇ ਸਾਰੇ ਪੈਸੇ।
ਫੇਰ ਕੀ ਹੋ ਗਿਆ? ਦੇ ਤੁਹਾਡੀ ਭੈਣ ਨੂੰ ਦੇਤੇ, ਤੁਹਾਡੀ ਭੈਣ ਹੀ ਲੱਗਦੀ ਹੈਗੀ, ਫੜਾ ਤੇ, ਫੜਾ ਤੇ ਸਹੀ।
ਮੰਮੀ, ਤੂੰ ਥੋੜਾ ਹਿਸਾਬ ਨਾਲ ਚੱਲਿਆ ਕਰ। ਅੱਜ ਸਾਨੂੰ ਘਰੇ ਪੈਸਿਆਂ ਦੀ ਲੋੜ ਸੀ, ਅੱਜ ਹੈਗੇ ਨੇ ਤੇਰੇ ਕੋਲੇ ਪੈਸੇ?
ਦੇ ਧੀਆਂ ਨੂੰ ਦਿੰਨੇ ਹੈਗੇ, ਧੀਆਂ ਦੀ ਸਹੁਰੇ ਘਰ ਟੌਰ ਵੀ ਬਣਦੀ ਆ।
ਹੁਣ ਉਹ ਵੀ ਫੋਕੀ ਟੌਰ ਪਿੱਛੇ ਆਪਦਾ ਕੁੰਡਾ ਥੋੜੀ ਕਰਾਉਣਾ, ਥੋੜਾ ਹਿਸਾਬ ਨਾਲ ਚੱਲਿਆ ਕਰ ਤੂੰ। ਹੁਣ ਫੜੀ ਚੱਲ ਵਿਆਜ ਤੇ ਪੈਸੇ, ਹੁਣ ਵਿਆਜ ਤੇ ਪੈਸੇ ਫੜਨੇ ਪੈਣਗੇ ਕਿਸ ਤੋਂ?
ਕੋਈ ਨਾ, ਮੈਂ ਕਰਦਾ ਹੱਲ ਯਾਰ, ਕੋਈ ਚੱਕਰ ਨਹੀਂ।
ਓ ਯਾਰ ਵਗ ਜਾ ਆਪੀ, ਮੈਂ ਮੂੜੀ ਜਾਂਦਾ।
ਚੱਲ ਮੰਮੀ, ਚਾਹ ਚੂ ਪਿਆ ਦੇ, ਮੈਂ ਕਰਦਾ ਆੜ੍ਹਤੀ ਤੋਂ ਹੱਲ।
ਮੰਮੀ, ਵੀਰਪਾਲ ਕਿੱਧਰ ਗਈ?
ਉਹ ਮੈਨੂੰ ਲੱਗਦਾ ਇੱਧਰ ਪਿੱਛੇ ਕੰਮ ਜੇ ਕਰੀ ਜਾਂਦੀ ਸੀ।
ਮੰਮੀ, ਵੀਰਪਾਲ ਦੇ ਪੇਕਿਆਂ ਦੀ ਕੋਈ ਗੱਲ ਹੋ ਗਈ?
ਨਾ, ਸੁੱਖ ਸਾਂਦ ਆ ਉਹਨਾਂ ਦੇ ਤਾਂ ਕੋਈ ਗੱਲ, ਮੈਨੂੰ ਤਾਂ ਭਈ ਪਤਾ ਨਹੀਂ ਹੈਗਾ ਫਿਰ। ਨਾ ਕੀ ਗੱਲ ਹੋ ਗਈ, ਤੂੰ ਕਾਹਤੋਂ ਮੈਨੂੰ ਐ ਪੁੱਛਦਾ ਹੈ?
ਆ ਗਏ ਤੁਸੀਂ? ਚਾਹ ਬਣਾ ਕੇ ਲਿਆਵਾਂ ਮੈਂ?
ਬਣਾ ਲਈ ਚਾਹ ਤਾਂ, ਚੱਲ ਥੋੜੀ ਠੰਡਾ ਹੈ।
ਠੀਕ ਹੈ, ਬਣਾਉਣੀ ਹੈ।
ਗਗਨ।
ਹਾਂਜੀ।
ਉਹ ਤਾਂ ਵੀਰਪਾਲ ਕਿੱਥੇ ਹੈ?
ਉਹ ਉਧਰ ਪਿੱਛੇ ਕੰਮ ਕਰੀ ਜਾਂਦੀ ਸੀ।
ਉਹਨੂੰ ਬੁਲਾ ਕੇ ਲਿਆ ਮਾੜਾ ਜਿਹਾ।
ਠੀਕ ਆ, ਆ ਗਈ।
ਵੀਰਪਾਲ।
ਹਾਂ ਮੰਮੀ।
ਪੁੱਤ, ਤੇਰੇ ਪੇਕਿਆਂ ਦੀ ਕੋਈ ਗੱਲ ਹੋ ਗਈ?
ਨਾ ਮੰਮੀ, ਕੋਈ ਗੱਲ ਨਹੀਂ ਹੋਈ।
ਨਾ ਪੁੱਤ, ਜੇ ਕੋਈ ਗੱਲ ਹੋਈ ਹੁੰਦੀ ਫਿਰ ਵੀਰਪਾਲ ਨੂੰ ਵੀ ਤਾਂ ਪਤਾ ਹੀ ਹੁੰਦਾ, ਉਹਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ।
ਤੈਨੂੰ ਨਹੀਂ ਪਤਾ, ਉਹਨਾਂ ਨੇ ਤਾਂ ਨਾ ਸੇਠਾਂ ਤੋਂ ਮੋਟੇ ਵਿਆਜ ਤੇ ਪੈਸੇ ਫੜੇ ਹੋਏ ਐ।
ਹੈਂ, ਕੀ ਗੱਲ ਹੋ ਗਈ?
ਬਾਈ, ਹੋਈ ਤਾਂ ਕੋਈ ਗੱਲ ਨਹੀਂ, ਉਹਨਾਂ ਨੇ ਨਾ ਸੇਠਾਂ ਤੋਂ ਮੋਟੇ ਵਿਆਜ ਤੇ ਪੈਸੇ ਫੜੇ ਨੇਗੇ। ਜੇ ਕੋਈ ਗੱਲ ਨਾ ਹੋਵੇ ਫਿਰ ਐ ਪੈਸੇ ਫੜਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਨਾ। ਨਾਲੇ ਮੈਨੂੰ ਤਾਂ ਬਾਹਰੋਂ ਪਤਾ ਲੱਗਿਆ ਹੈਗਾ।
ਵੀਰਪਾਲ ਪੁੱਤ, ਤੂੰ ਤੇਰੀ ਮਾਂ ਨੂੰ ਫੋਨ ਕਰਕੇ ਪੁੱਛ।
ਠੀਕ ਆ ਮੰਮੀ ਜੀ, ਪੁੱਛਦੀ ਆ ਮੈਂ ਫੋਨ ਕਰਕੇ।
ਹਾਂ ਵੀਰਪਾਲ, ਪੁੱਛ ਲੈ ਤੂੰ, ਕਈ ਵਾਰੀ ਗੱਲ ਝੂਠੀ ਵੀ ਹੁੰਦੀ ਹੈਗੀ, ਲੋਕਾਂ ਦਾ ਤਾਂ ਹੀ ਅੱਜ ਕੱਲ।
ਪੁੱਛਦੀ ਆ ਮੈਂ ਫੋਨ ਕਰਕੇ। ਲੈ ਫੋਨ ਕਰਕੇ ਪੁੱਛਾਂ, ਪਤਾ ਲੱਗੂਗਾ। ਹੈਲੋ। ਸਤਿ ਸ਼੍ਰੀ ਅਕਾਲ। ਹੋਰ ਵੀਰੇ ਕਿਵੇਂ ਆ? ਵਧੀਆ ਭੈਣੇ, ਤੁਸੀਂ ਦੱਸੋ? ਠੀਕ ਹੈ ਸਾਰੇ? ਹਾਂ ਹਾਂ, ਵਧੀਆ। ਤੇ ਹੋਰ ਮੰਮੀ ਹੋਰਾਂ ਦਾ ਕੀ ਹਾਲ ਹੈ?
ਠੀਕ ਆ ਮੰਮੀ ਵੀ।
ਵੀਰੇ, ਆਪਣੇ ਘਰੇ ਕੋਈ ਗੱਲ ਹੋਈ ਹੈਗੀ?
ਹਾਂ ਭੈਣੇ, ਹੋ ਗਈ। ਤੈਨੂੰ ਕੌਣ ਕਹਿੰਦਾ ਸੀ?
ਮੈਂ ਤਾਂ ਸੁਣਿਆ ਜਿਹਾ ਸੀਗਾ। ਕੀ ਗੱਲ ਹੋ ਗਈ?
ਗੱਲ ਤਾਂ ਭੈਣੇ ਐ ਹੋਈ, ਆਪਣੀ ਜਿਹੜੀ ਗੱਡੀ ਬਾਹਰ ਤੋਰਦੇ ਹੁੰਦੇ ਆਪਾਂ ਬਾਹਰ ਇੱਧਰ ਯੂਪੀ ਕੰਨੀ, ਉਹਦਾ ਨਾ ਐਕਸੀਡੈਂਟ ਹੋ ਗਿਆ ਸੀਗਾ।
ਹਾਂ, ਅੱਛਾ।
ਹਾਂ, ਨਾਲ ਅਮਰਤ ਸੀਗਾ, ਅਮਰਤ ਦੇ ਤਾਂ ਹਲੇ ਸੱਟਾਂ ਸੁੱਟਾਂ ਵੱਜੀਆਂ ਨਹੀਂ, ਅਮਰਤ ਦਾ ਠੀਕ ਹੈਗਾ। ਉਹ ਜਿਹੜਾ ਡਰਾਈਵਰ ਰੱਖਿਆ ਹੋਇਆ ਸੀ ਆਪਾਂ, ਉਹਦੇ ਸੱਟਾਂ ਵਾਹਵਾ ਵੱਜੀਆਂ ਨੇ, ਉਹ ਦਾਖਲ ਆ ਹਸਪਤਾਲ 'ਚ।
ਅੱਛਾ। ਕਿੰਨੀਆਂ ਕੁ ਸੱਟਾਂ ਵੱਜੀਆਂ?
ਸੱਟਾਂ ਊਂ ਤਾਂ ਸੈੱਟ ਆ, ਖਤਰੇ 'ਚੋਂ ਤਾਂ ਬਾਹਰ ਹੈਗਾ ਉਹ।
ਅੱਛਾ।
ਵੀ ਪਰ ਆਪਣੀ ਗੱਡੀ ਦਾ ਨੁਕਸਾਨ ਵਾਹਵਾ ਹੋਇਆ, ਗੱਡੀ ਜਮਾਂ ਨਹੀਂ ਰਹੀ।
ਬੂ ਮੈਂ ਮਰ ਜਾਂ, ਤੇ ਅਮਰਤ ਜਮਾਂ ਠੀਕ ਹੈ?
ਹਾਂ, ਅਮਰਤ ਤਾਂ ਠੀਕ ਹੈਗਾ।
ਅੱਛਾ।
ਫਿਰ ਉਹਦੇ ਕਰਕੇ ਪੈਸਿਆਂ ਦੀ ਲੋੜ ਸੀਗੀ।
ਹਾਂ।
ਫਿਰ ਹਾਰ ਕੇ ਆੜ੍ਹਤੀ ਤੋਂ ਫੜੇ ਨੇ ਵਿਆਜ ਤੇ।
ਅੱਛਾ।
ਪੈਸੇ ਪੂਸੇ ਜਮਾਂ ਮੁੱਕ ਰਹੇ ਸੀਗੇ, ਘਰੇ ਕੁਛ ਨਹੀਂ ਸੀਗਾ।
ਬੂ ਮੈਂ ਮਰ ਜਾਂ, ਮੈਨੂੰ ਤਾਂ ਹੁਣ ਪਤਾ ਲੱਗਿਆ ਸੀ ਮਾੜਾ ਜਿਹਾ। ਮੈਂ ਕਿਹਾ ਲੈ ਮੈਂ ਪੁੱਛ ਲਾਂ ਫੋਨ ਕਰਕੇ। ਮੰਮੀ ਕਹਿੰਦੀ ਪੁੱਛ ਪੁੱਤ ਘਰੇ ਕੀ ਗੱਲ ਹੋਈ ਹੈਗੀ। ਤੁਸੀਂ ਮੈਨੂੰ ਜਮੀ ਨਹੀਂ ਦੱਸਿਆ।
ਅਸੀਂ ਤਾਂ ਤੈਨੂੰ ਤਾਂ ਹੀ ਨਹੀਂ ਦੱਸਿਆ, ਮੈਂ ਕਿਹਾ ਤੂੰ ਟੈਨਸ਼ਨ ਲੈ ਜਾਏਂਗੀ, ਮੈਂ ਕਿਹਾ ਚੱਲ ਕਾਹਨੂੰ ਦੱਸਣਾ।
ਟੈਨਸ਼ਨ ਵਾਲੀ ਤਾਂ ਕੀ ਗੱਲ ਸੀ ਵੀਰੇ, ਜੇ ਤੁਸੀਂ ਦੱਸਦੇ ਫਿਰ ਪਤਾ ਤਾਂ ਲੱਗਦਾ ਨਾ ਮੈਨੂੰ।
ਉਹ ਮੈਂ ਕਿਹਾ ਮੰਮੀ ਵੀ ਟੈਨਸ਼ਨ ਲੈ ਜੂਗੀ, ਤੂੰ ਟੈਨਸ਼ਨ ਲੈ ਗਈ, ਮੈਂ ਕਿਹਾ ਚੱਲ ਛੱਡ ਪਰਾਂ, ਕੀ ਦੱਸ ਕੇ ਕਰਾਂਗੇ, ਮੰਮੀ ਨੂੰ ਕਹਿਤਾ ਸੀਗਾ।
ਮੈਂ ਤਾਂ ਹਾਂ ਹੀ ਪਤਾ ਲੈਂਦੀ ਸੀਗੀ।
ਗੱਡੀ ਦਾ ਸਾਰਾ ਹੀ ਨੁਕਸਾਨ ਹੋ ਗਿਆ ਬਸ, ਵੀ ਉਹ ਚੱਲ ਇਹਨਾਂ ਦੀ ਜਾਨ ਬਚ ਗਈ, ਪੈਸਾ ਤਾਂ ਫੇਰ ਵੀ ਜੁੜ ਜਾਂਦਾ।
ਹਾਂ ਚੱਲ ਗੱਡੀ ਤਾਂ ਦੇਖੀ ਜਾਊਗੀ, ਆਪਦੀ ਜਾਨ ਦੇ ਉੱਤੋਂ ਦੀ ਕੀ ਹੈਗਾ। ਹਾਂ ਚੱਲ ਠੀਕ ਹੈ।
ਠੀਕ ਹੈ ਭੈਣੇ।
ਕੀ ਹੋ ਗਿਆ, ਕਿਉਂ ਰੋਈ ਜਾਂਦੀ ਐ? ਖੈਰ ਸੁੱਖ ਤਾਂ ਹੈਗੀ ਐ?
ਮੈਂ ਤਾਂ ਤਾਂ ਰੋਂਦੀ ਸੀ ਜੀ, ਮੇਰੇ ਭਰਾ ਹੋਰੀ ਨਾ ਯੂਪੀ ਚ ਗੇੜਾ ਲੈ ਕੇ ਗਏ ਸੀਗੇ, ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ। ਡਰਾਈਵਰ ਦੇ ਤਾਂ ਵਾਹਵਾ ਸੱਟਾਂ ਨੇ ਗਿਆ, ਗੱਡੀ ਦਾ ਵਾਹਵਾ ਨੁਕਸਾਨ ਹੋ ਗਿਆ, ਗੱਡੀ ਤਾਂ ਜਮੀ ਨਹੀਂ ਬਚੀ। ਤਾਂ ਕਰਕੇ ਉਹਨਾਂ ਨੂੰ ਆੜ੍ਹਤੀਏ ਤੋਂ ਪੈਸੇ ਫੜਨੇ ਪੈ ਗਏ।
ਉਹ ਤੂੰ ਬਾਹਲੀਆਂ ਬੜਾਈਆਂ ਜਿਹੀਆਂ ਕਰਦੀ ਹੁੰਦੀ ਐ ਵੀ ਮੇਰੇ ਪੇਕਿਆਂ ਕੋਲੇ ਆਹ ਕੁਛ ਹੈਗਾ, ਇੰਨਾ ਕੁਛ ਹੈਗਾ। ਹੁਣ ਉਹਨਾਂ ਨੂੰ ਕੀ ਲੋੜ ਪੈ ਗਈ ਵਿਆਜੂ ਪੈਸੇ ਫੜਨ ਦੀ?
ਵੀਰਪਾਲ, ਮੇਰੀ ਗੱਲ ਸੁਣ, ਇੰਨੇ ਕੁ ਪੈਸੇ ਤਾਂ ਉਹਨਾਂ ਕੋਲ ਜੋੜੇ ਹੋਏ ਹੋਣਗੇ, ਤੈਨੂੰ ਕਿੰਨਾ ਕੁਛ ਦਿੰਦੇ ਨੇ ਉਹ, ਤੇ ਉਹ ਨਾ ਵਿਆਜੂ ਫੜਨ ਦੀ ਕੀ ਲੋੜ ਪੈ ਗਈ?
ਨਾਲੇ ਵੀਰਪਾਲ, ਤੈਨੂੰ ਮੈਂ ਕਿੰਨੇ ਵਾਰੀ ਸਮਝਾਇਆ ਸੀ ਵੀ ਤੂੰ ਉਹਨਾਂ ਦਾ ਇੰਨਾ ਖਰਚ ਨਾ ਕਰਵਾਇਆ ਕਰ, ਤੂੰ ਫੇਰ ਵੀ ਨਹੀਂ ਹਟੀ। ਜੇ ਉਹਨਾਂ ਦਾ ਕੁਛ ਬਣ ਜਾਂਦਾ ਜੇ ਤੂੰ ਇੰਨਾ ਖਰਚ ਨਾ ਕਰਾਉਂਦੀ। ਜਦ ਤੂੰ ਜਾਂਦੀ ਸੀ ਨਾ 15-20 ਹਜ਼ਾਰ ਰੁਪਇਆ ਲਵਾ ਕੇ ਆਉਂਦੀ ਸੀ ਆਪਦੀ ਟੌਰ ਦੀ ਮਾਰੀ। ਜੇ ਤੂੰ ਇੰਨਾ ਖਰਚ ਨਾ ਕਰਾਉਂਦੀ ਨਾ, ਉਹਨਾਂ ਦਾ ਵਿਚਾਰਿਆਂ ਦਾ ਕੁਛ ਬਣ ਜਾਂਦਾ। ਹੁਣ ਉਹਨਾਂ ਤੇ ਮੁਸੀਬਤ ਆਈ ਹੈ, ਹੁਣ ਉਹਨਾਂ ਕੋਲ ਪੈਸੇ ਲਾਉਣ ਨੂੰ ਹੈ ਨਹੀਂਗੇ।
ਮੈਂ ਤਾਂ ਜੀ ਇਹ ਸਾਰਾ ਕੁਝ ਨਾ ਆਪਦੇ ਪੇਕਿਆਂ ਦੀ ਟੌਰ ਬਣਾਉਣ ਖਾਤਰ ਕਰਦੀ ਸੀਗੀ। ਮੈਨੂੰ ਤਾਂ ਐ ਸੀ ਵੀ ਉਹਨਾਂ ਨਾਲ ਚੰਗਾ ਵਰਤੀ।
ਦੀਦੀ, ਆਪਦੇ ਪੇਕਿਆਂ ਨੂੰ ਕਰਜ਼ਾਈ ਕਰਕੇ ਆਪਦੇ ਸਹੁਰੇ ਘਰ ਟੌਰ ਬਣਾਉਣਾ ਕੋਈ ਚੰਗੀ ਗੱਲ ਨਹੀਂ ਹੈਗੀ। ਅੱਜ ਵਿਚਾਰਿਆਂ ਤੇ ਉਹਨਾਂ ਤੇ ਮੁਸੀਬਤ ਆ ਗਈ।
ਮੈਨੂੰ ਵੀ ਸਮਝ ਆ ਗਈ ਜੀ, ਜੇ ਮੈਂ ਇਹੋ ਜਿਹਾ ਕੁਝ ਨਾ ਕਰਦੀ ਅੱਜ ਉਹਨਾਂ ਤੇ ਮੁਸੀਬਤ ਨਾ ਆਉਂਦੀ।
ਚੱਲ ਐਤਕੀ ਤਾਂ ਮੈਂ ਮਦਦ ਕਰ ਦੂੰਗਾ, ਆ ਫੋਕੀ ਟੌਰ ਬਣਾਉਣ ਦੀ ਮਾਰੀ ਨਾ ਦੁਬਾਰੇ ਉਹਨਾਂ ਦਾ ਖਰਚਾ ਨਾ ਕਰਾਈਂ।
ਪੇਕਿਆਂ ਦੀ ਟੌਰ ਤਾਂ ਪੁੱਤ ਆਹੀ ਹੁੰਦੀ ਐ, ਅਗਲਾ ਦੁੱਖ ਸੁੱਖ ਚ ਆ ਕੇ ਨਾ ਨਾਲ ਖੜ ਜੇ। ਸਾਨੂੰ ਤਾਂ ਪੁੱਤ ਕੁਛ ਨਹੀਂ ਚਾਹੀਦਾ, ਜਿਹੜਾ ਕੁਛ ਆਪਦੀ ਖੁਸ਼ੀ ਨਾਲ ਅਗਲਾ ਦਿੰਦਾ ਹੈ, ਦੇ ਜੇ ਅਗਲਾ। ਤੂੰ ਵੀ ਆ ਇੱਧਰ ਪੁੱਤ, ਤੂੰ ਵੀ ਆਪਦੇ ਭਰਾ ਨੂੰ ਕਹਿ ਦੀ ਚੰਗਾ ਵੀ ਸਾਨੂੰ ਕੁਛ ਨਹੀਂ ਚਾਹੀਦਾ ਹੈਗਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਆਉਣ ਵਾਲੀ ਵੀਡੀਓ ਨੂੰ ਵੀ ਐਂ ਪਿਆਰ ਦਿਓ ਤੇ ਇੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਜਿਹੜੀ ਸਾਡੀ ਵੀਡੀਓ ਹੈ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚਿਆ ਕਰੇ। ਤੇ ਹੁਣ ਉਹਨਾਂ ਦੀ ਵਾਰੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਮੋਹਿਤ ਬੈਂਸ, ਮੋਹਦੀਪ ਗਰਚਾ, ਮਾਮਲੂ ਸਿੰਘ, ਇੰਦਰਜੀਤ ਕੌਰ, ਜੱਸੀ ਭੱਠਲ, ਰਣਜੀਤ ਸੇਖੋਂ, ਹਰਕੀਰਤ ਸਿੰਘ, ਗੋਬਿੰਦ ਰਾਮ, ਗੁਰਜੀਤ ਜੋਗੇਵਾਲ ਹਰਿਆਣਾ, ਬੱਬਲਜੀਤ ਕੌਰ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਕਮੈਂਟ ਕਰਿਆ ਕਰੋ, ਨਵੇਂ ਨਵੇਂ ਸੁਝਾਅ ਦਿਆ ਕਰੋ। ਜੇ ਕਿਸੇ ਕੋਲ ਕੋਈ ਸਟੋਰੀ, ਟੌਪਿਕ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਉਹ ਸਾਨੂੰ ਦੱਸਿਆ ਕਰੋ ਕਮੈਂਟ ਦੇ ਵਿੱਚ ਤੇ ਸਾਡੀ ਇਹ ਗਲਤੀ ਹੈ ਕੋਈ ਵੀਡੀਓ 'ਚ, ਉਹ ਵੀ ਸਾਨੂੰ ਦੱਸਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।